Apercão! ਤੇ ਜਿਹੜੀ ਪ੍ਰੈਸ ਕਾਨਫਰੰਸ ਹੈ ਬਾਈਕੂਟੀ ਕ ਖਾਲਸਾ ਬਾਈਕੂਟੀ ਫਤਿਹ ਇਹ ਪ੍ਰੈਸ ਕਾਨਫਰੰਸ ਤੇ ਰੇਲਰੂ ਕੋ ਸਾਨੂੰ ਤਾਂ ਕਰਨਾ ਪਿਆ ਕਿਉਂ ਕਰਕੇ ਪੰਜਾਬ ਦੀ ਸਰਕਾਰ ਜਿਹੜੀ ਸਾਡੀ ਨਮਾਇੰਦਗੀ ਕਰਦੀ ਹੈ ਸੈਂਟਰ ਦੇ ਵਿੱਚ ਇਹ ਵੀ ਸਾਡੀ ਗੱਲ ਨਹੀਂ ਕਰਦੀ ਤੇ ਸੈਂਟਰ ਦੇ ਵਿੱਚ ਵੀ ਗੱਲ ਨਹੀਂ ਹੁੰਦੀ ਸਿੱਖ ਕੌਮ ਦੀ ਮੈਨੂੰ ਬੋਲਣ ਵੀ ਦਿੰਦੇ ਪਾਰਲੀਮੈਂਟ ਦੇ ਵਿੱਚ ਜਦ ਕਿ ਮੈਂ ਤੁਹਾਡਾ ਐਮਪੀ ਹਾਂ ਤੇ ਫਰਜ਼ ਹੈ ਜਮਹੂਰੀਅਤ ਦੇ ਵਿੱਚ ਕਿ ਐਮਪੀ ਆਪਣੇ ਇਲਾਕੇ ਦਾ ਦੁੱਖ ਤਕਲੀਫ ਦੱਸ ਸਕੇ ਸਾਨੂੰ ਕਹਿ ਦਿੰਦੇ ਐ ਕਿ ਜੀ ਲੋਕ ਬਹੁਤ ਔਖੇ ਹੋਣਗੇ ਜੇ ਤੁਸੀਂ ਗੱਡੀਆਂ ਰੋਕੀਆਂ ਜਾਂ ਤੁਸੀਂ ਟ੍ਰੇਨਾਂ ਰੋਕੀਆਂ ਜਦੋਂ ਲਾਅਨ ਆਰਡਰ ਦਾ ਹੋ ਜਾਊਗਾ ਪਰ ਇਹ ਸਾਡੇ ਗੈਰ ਸਿੱਖ ਹਕੂਮਤ ਇਹ ਨਹੀਂ ਸੋਚਦੀ ਕਿ ਸਿੱਖਾਂ ਨੂੰ ਦੁੱਖ ਕਰਦਾ ਹੁਣ 32-32 ਸਾਲਾਂ ਤੋਂ ਸਾਡੇ ਸਿੱਖ ਬੰਦੀ بنائے ਬੈਠੇ ਐ ਉਹਨਾਂ ਨੂੰ ਛੱਡਦੇ ਨਹੀਂ ਹੈਗੇ ਤੇ ਹਾਰ ਜੇਲ੍ਹ ਦੇ ਵਿੱਚ ਸਾਡੇ ਤਖਤ ਤੇ ਜਥੇਦਾਰ ਹਬਾੜਾ ਸਾਹਿਬ ਬੈਠੇ ਐ ਫਿਰ ਉੱਥੇ ਮਲਕ ਬੈਠਾ ਹੈ ਕਸ਼ਮੀਰ ਦਾ ਸ਼ਬੀਰ ਸਾਹਿਬ ਬੈਠਾ ਹੈ ਫਿਰ ਡਿਬਰੂਗੜ੍ਹ ਦੇ ਵਿੱਚ ਸਾਰੇ ਬੈਠੇ ਹੈ ਆਪਣੇ ਪੰਜਾਬ ਦੇ ਵਾਰਸ ਵਾਰਸ ਪੰਜਾਬ ਦੇ ਉਹ ਭੁੱਖ ਹੜਤਾਲ ਦੇ ਉੱਤੇ ਹੈ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਬੈਠੇ ਹੈ ਵਾਰਸ ਪੰਜਾਬ ਦੇ ਉਹ ਵੀ ਭੁੱਖ ਹੜਤਾਲ ਤੇ ਹੈ ਮੈਂ ਮੰਗਦਾ ਇਜਾਜ਼ਤ ਕੀ ਡਿਬਰੂਗੜ੍ਹ ਜਾਣ ਦੀ ਅੰਮ੍ਰਿਤਸਰ ਜੇਲ੍ਹ ਜਾਣ ਦੀ ਤਿਹਾਰ ਜੇਲ੍ਹ ਜਾਣ ਦੀ ਔਰ ਬਤੌਰ ਮੈਨੂੰ ਐਮਪੀ ਦਿੰਦੇ ਨਹੀਂ ਤਾਂ ਮੇਰਾ ਮਸਲਬ ਹੈ ਕਿ ਸਾਡੇ ਦੁੱਖ ਤਕਲੀਫਾਂ ਦਾ ਪਤਾ ਕਿਵੇਂ ਲਗੂ ਕਿ ਕਿਸੇ ਨੂੰ ਕਿ ਜੇ ਸਿਕਖਾਂ ਦਾ ਨਮੈਂਦਾ ਉੱਥੇ ਜਾ ਵੀ ਨਾ ਸਾਡੇ ਕੋਲੇ ਸੀਨੀਅਰ ਪੁਲਿਸ ਅਫਸਰਾਂ ਨੇ ਟੈਲੀਫੋਨ ਆਉਂਦੇ ਆ ਜੀ ਲੋਕੀ ਬਹੁਤ ਤਕਲੀਫ ਹੋਊਗੀ ਫਲਾਂਟੇ ਹੋਗਾ ਹੁਣ ਜੇ ਤਾਂ ਮੈਂ ਹੋਵਾਂ ਕ੍ਰਾਈਮਨਲ ਤੇ ਮੇਰੀ ਬਣਾਉਣਾ ਚਾਹਣ ਹਿਸਟਰੀ ਸ਼ੀਟ ਤੇ ਮੈਂ ਕਿਹਾ ਜਨਾਬ ਮੈਂ ਅੱਗੇ ਤੋਂ ਨਹੀਂ ਕਰਦਾ ਤੇ ਮੇਰੀ ਹਿਸਟਰੀ ਸ਼ੀਟ ਨਾ ਬਣਾਇਓ ਤੇ ਪੁਲਿਸ ਤੇ ਸਰਕਾਰ ਮੰਨ ਜਾਂਦੀ ਹੈ ਪਰ ਸਾਡੇ ਕ੍ਰਿਮੀਨਲ ਇਸ਼ੂਸ ਨਹੀਂ ਹੈ ਸਾਡੇ ਪੋਲਿਟਿਕਲ ਦੁੱਖ ਤਕਲੀਫਾਂ ਹੈਗੀਆਂ ਸਾਡੇ ਮਜਬ ਦੀ ਸਾਡੀ ਕੌਮ ਦੀ ਹੁਣ ਬਾਹਰ ਦੇ ਮੁਲਕਾਂ ਦੇ ਵਿੱਚ ਸਾਡੇ ਸਿੱਖਾਂ ਨੂੰ ਮੋਤੀ ਸਾਹਿਬ ਨੇ ਫੇਰ ਹੋਮ ਮਨਿਸਟਰ ਨੇ ਪੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਨਵੀਂ ਪਾਲਿਸੀ ਖੋਲੀ ਹੈ ਕਿ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਰਵਾ ਦਿਓ ਹੁਣ ਕੈਨੇਡਾ ਦੇ ਵਿੱਚ ਮਰਵਾਤਾ ਇਹ ਨਿਜਰ ਸਾਹਿਬ ਮਰਵਾਤਾ ਹਰਦੀਪ ਸਿੰਘ ਰਿੱਪੂ ਦੋਮਿੰਦ ਸਿੰਘ ਮਲਖ ਮਰਵਾਤਾ ਕੈਨੇਡਾ ਦੇ ਵਿੱਚ ਸੁਖਦੂਲ ਸਿੰਘ ਕੈਨੇਡਾ ਦੇ ਵਿੱਚ ਮਰਵਾਤਾ ਬਰਤਾਨੀਆਂ ਦੇ ਅਫਤਾਰ ਸਿੰਘ ਠੰਡਾ ਮਾਰਤਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਮਾਰਤਾ ਲਖਬੀਰ ਸਿੰਘ ਦੇ ਵਿੱਚ ਲਖਬੀਰ ਸਿੰਘ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਮਾਰਤਾ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਮਾਰਤਾ ਫਿਰ ਮੂਸੇਵਾਲ ਨੂੰ ਪੰਜਾਬ ਦੇ ਵਿੱਚ ਮਾਰਤਾ 10 ਸਾਲਾਂ ਦੇ ਵਿੱਚ ਬੀਜੇਪੀ ਨੇ ਕੋਈ ਸਾਨੂੰ ਪ੍ਰੋਜੈਕਟ ਨਹੀਂ ਦਿੱਤਾ ਹੁਣ 64 ਲੱਖ ਸਾਡੇ ਬੇਰੁਜ਼ਗਾਰ ਨੌਜਵਾਨ ਹੈ ਕਿ ਉਹ ਕਿੱਥੇ ਜਾਣ ਕੋਈ ਕਿਸੇ ਨੂੰ ਨਹੀਂ ਪਤਾ ਕਿ ਕਿੱਥੇ ਉਹ ਜਾਣਗੇ ਕਿੱਥੇ ਨਹੀਂ ਸਾਡੇ ਨਾਲ ਤਾਂ ਕੋਈ ਗੱਲ ਕਰਨ ਨੂੰ ਤਿਆਰ ਹੀ ਨਹੀਂ ਹੈ ਸਾਰੀ ਦੁਨੀਆ ਦੇ ਵਿੱਚ ਅੱਗ ਲੱਗੇ ਪਈ ਹੈ ਅਮਰੀਕਾ ਕਹਿ ਰਿਹਾ ਹੈ ਕਿ ਸਾਨੂੰ ਦੱਸੋ ਕਿ ਤੁਸੀਂ ਪੰਨੂ ਨੂੰ ਜਿਹੜਾ ਮਰਵਾਉਣਾ ਸੀ ਅਮਰੀਕਾ ਦੇ ਵਿੱਚ ਉਹ ਤਾਂ ਅਸੀਂ ਫੜ ਲਿਆ ਪਰ ਇਹ ਸਕੀਮ ਕਿੱਥੇ ਘਟ ਹੋਈ ਹੈ ਅਜੇ ਤੱਕ ਅਮਰੀਕਾ ਨੂੰ ਰਿਪੋਰਟ ਹੀ ਨਹੀਂ ਦਿੱਤੀ ਫਿਰ ਅਮਰੀਕਾ ਇਹਨਾਂ ਨੂੰ ਸਾਰਾ ਅਸਲਾ ਦੇ ਰਿਹਾ ਸਾਰਾ ਕੁਝ ਦੇ ਰਿਹਾ ਹੈ ਪਰ ਮੇਰਾ ਕਹਾ ਕਹਿੰਦਾ ਅਸੀਂ ਨਹੀਂ برداشت ਕਰਨਾ ਬਾਕੀ ਦੇ ਮੁਲਕ ਕਹਿੰਦੇ ਅਸੀਂ برداشت ਨਹੀਂ ਕਰਦਾ ਕਿ ਸਾਡੀ ਬਾਦਸ਼ਾਹੀ ਦੇ ਅੰਦਰ ਆ ਕੇ ਦੂਜਾ ਮੁਲਕ ਸਾਡੇ ਸ਼ਹੀਦ ਸਿੱਖ ਨੂੰ ਜਾਂ ਕਿਸੇ ਨੂੰ ਗੋਲੀ ਮਰਵਾ ਦੇ ਹੁਣ ਇਹ ਸਾਰੀਆਂ ਚੀਜ਼ਾਂ ਇਹ ਸਰਕਾਰ ਕਰ ਰਹੀ ਹੈ ਤੇ ਆਮ ਆਦਮੀ ਪਾਰਟੀ ਨੇ ਵੀ ਝੂਠੇ ਮੁਕਾਬਲੇ ਸ਼ੁਰੂ ਕਰ ਦਿੱਤੇ ਹੈਗੇ ਇੱਥੇ ਕਦੇ ਇਹ ਆਹ ਝੰਡਿਆਲੇ ਦੇ ਵਿੱਚ ਮਾਰਤਾ ਬੰਦਾ ਫਿਰ ਇੱਥੇ ਆ ਆ ਇੱਥੇ ਨੇੜੇ ਇਹ ਆਪਣੇ ਤਰਨੋ ਦੇ ਮਾਰਤਾ ਫਿਰ ਤਲਵੰਡੀ ਫਿਰੋਜ਼ਪੁਰ ਦੀ ਮਾਰਤਾ ਜੰਡੇ ਵਾਲੀ ਸਮਾਰਤਾ ਜ਼ੀਰੇ ਸਮਾਰਤਾ ਫੇਕ ਕਾਊਂਟਰ ਚ ਜੇ ਕੋਈ ਗੈਂਗਸਟਰਸ ਹੈਗੇ ਆ ਉਹਨਾਂ ਨਾਲ ਗੱਲਬਾਤ ਕਰੀਏ ਉਹਨਾਂ ਨੂੰ ਸਮਾਜ ਦੇ ਵਿੱਚ ਵਾਪਸ ਲੈ ਕੇ ਆਈਏ ਐ ਫੜ ਫੜ ਕੇ ਫਿਰ ਇੱਕ ਗੈਰ ਕਾਨੂੰਨੀ ਅਨ ਕਨਸਟੀਟਿਊਸ਼ਨਲ ਚੀਜ਼ਾਂ ਨਾ ਤਾਂ ਹਾਈ ਕੋਰਟ ਲੋ ਕਰਦੀ ਹੈ ਤੇ ਨਾ ਸੁਪਰੀਮ ਕੋਰਟ ਦੇਖਦੀ ਹੈ ਕਿ ਸਾਡੀ ਕਨਸਟੀਟਿਊਸ਼ਨ ਨੂੰ ਬਰਬਾਦ ਕਰੀ ਜਾਂਦੇ ਐ ਕਸ਼ਮੀਰ ਦੇ ਵਿੱਚ ਵੀ ਹੁਣ ਉੱਥੇ ਪੰਜਾਬੀ ਸਿੱਖਾਂ ਦੇ ਦੀ ਖਤਮ ਕਰ ਦਿੱਤੀ ਹੈ ਜਦਕਿ ਭੱਜੇ ਨੱਠੇ ਪੰਡਿਤ ਨੇ ਸਿੱਖ ਕਸ਼ਮੀਰ ਤੋਂ ਹਿਜਰਤ ਨਹੀਂ ਕੀਤੀ ਪਰ ਉੱਥੇ ਪੰਜਾਬੀ ਖਤਮ ਕਰ ਦਿੱਤੀ ਹੈ ਹੁਣ ਜਾਈਏ ਕਿੱਥੇ ਅਸੀਂ ਕਹਿੰਦੇ ਐ ਕਿ ਬਾਰਡਰ ਡਬਲਯੂ ਟੂ ਯੂ ਕਹਿੰਦੇ ਕਿ ਬਾਰਡਰ ਖੋਲੋ ਇੰਟਰਨੈਸ਼ਨਲ ਅਸੀਂ ਕਹਿੰਦੇ ਆ ਵਾਕੇ ਦਾ ਬਾਰਡਰ ਖੋਲ ਦੋ ਉਹਦੇ ਵਿੱਚ ਕੀ ਹੈ ਸਾਡੇ ਲਾਲਿਆਂ ਨੂੰ ਬਾਣੀਆਂ ਨੂੰ ਸਾਰਿਆਂ ਨੂੰ ਜਿੰਨੇ ਵੀ ਫਾਰਮਰਸ ਨੇ ਉਹਨਾਂ ਨੂੰ ਫਾਇਦਾ ਹੋਊਗਾ ਕਿ ਬਾਰਡਰ ਖੁੱਲ ਗਿਆ ਟ੍ਰੇਡ ਵਧੂਗੀ ਮੈਨੂਫੈਕਚਰਿੰਗ ਵਧੂਗੀ ਇਦਾਂ ਨੌਕਰੀਆਂ ਸਾਰੀਆਂ ਵਧਣਗੀਆਂ ਅਸੀਂ ਕਹਿੰਦੇ ਆ ਕਿ ਪਾਕਿਸਤਾਨ ਦੇ ਨਾਲ ਬਾਰਡਰ ਖੋਲੋ ਜਿੱਦ ਨਾਲ ਸਾਡੀਆਂ ਜਨਸਾਂ ਬਾਹਰ ਜਾਣ ਸਾਡੇ ਜਿਹੜੇ ਫਾਰਮਰਸ ਨੇ ਉਹਨਾਂ ਦਾ ਬਿਲਕੁਲ ਹੀ ਨਹੀਂ ਇਹਨਾਂ ਨੂੰ ਖਿਆਲ ਹੈਗਾ ਉਹਨਾਂ ਦੀ ਇਹ ਜਿਹੜੀ ਇਹ ਲੋਨਸ ਨੇ ਵੱਡੇ ਵੱਡੇ ਸ਼ੌਕਰਾਂ ਦੇ ਤਾਂ ਲੋਨਸ ਮਾਫ ਕਰਤੇ ਤੇ ਜੇ ਇਹਨਾਂ ਤੇ ਮਾਫ ਕਰਦੇ ਆ ਇਹਦੇ ਵਿੱਚ ਕੀ ਕਰਦਾ ਹੁਣ ਕਾਨੂੰਨ ਆਰਟੀਕਲ 14 ਕਨਸਟੀਟਿਊਸ਼ਨ ਦੀ ਕਹਿੰਦੀ ਹੈ ਕਿ ਕਾਨੂੰਨ ਦੇ ਅੱਗੇ ਸਾਰੇ ਬਰਾਬਰ ਹੈ ਜੇ ਸਾਰੇ ਬਰਾਬਰ ਹੈ ਜੇ ਸ਼ੌਕਰਾਂ ਦੇ ਲੋਨ ਮਾਫ ਕੀਤੇ ਆ ਤੇ ਫਿਰ ਜ਼ਿਮੀਂਦਾਰਾਂ ਦੇ ਥੋੜੀ ਕਰਦੇ ਹੈ ਕਿ ਗਰੀਬਾਂ ਦੇ ਥੋੜੀ ਕਰਦੇ ਹੈ ਕਿ ਫਿਰ ਜਿਹੜੀ ਉਹ ਰਿਪੋਰਟ ਹੈ ਕੀ ਹੈ ਇਹ ਸੁਮਿੰਦਰ ਨਾਥ ਨੂੰ ਨਹੀਂ ਲਾਗੂ ਕਰਦੇ ਹੈਗੇ ਲੋਨਸ ਵੀ ਕਰਦੇ ਐਮਐਸਪੀ ਨੂੰ ਕਾਨੂੰਨੀ ਜਮਾਨੀ ਪਨਾ ਰਹੇ ਉਹਦੇ ਚ ਕੀ ਹਰਚ ਹੈਗਾ ਸਾਰੀ ਦੁਨੀਆ ਨੂੰ ਅਸੀਂ ਐਕਸਪੋਰਟ ਕਰਨ ਲੱਗ ਪਏ ਹਾਂ ਜਿੱਥੇ ਅਸੀਂ ਮੰਗਤੇ ਹੁੰਦੇ ਸੀਗੇ ਚੌਲ ਤੇ wheat ਤੇ ਇਹ ਕਣਕ ਤੇ ਦੂਸਰਾ ਯੂਕਰੇਨ ਤੇ ਰਸ਼ੀਆ ਦੇ ਵਿੱਚ ਸਭ ਤੋਂ ਜ਼ਿਆਦਾ ਕਣਕ ਹੁੰਦੀ ਸੀ ਉੱਥੇ ਤਾਂ ਜੰਗ ਲੱਗਿਆ ਹੋਇਆ ਤੇ ਉੱਥੇ ਤਾਂ ਕਣਕ ਹੀ ਨਹੀਂ 2-3 ਸਾਲਾਂ ਤੋਂ ਹੋ ਰਹੀ ਤੇ ਇਹ ਤਾਂ ਇਹਦੀ ਹੈ ਕਿ ਜਿਹੜਾ ਇਹ ਸਾਰੇ ਵਰਲਡ ਨੂੰ ਫੀਡ ਕਰਦਾ ਹੈ ਮਾਨ ਸਰ ਸੌਰੀ ਤੁਸੀਂ ਅੱਜ ਰੇਲਾਂ ਰੋਕਣੀਆਂ ਸੀ ਪਰ ਸਾਨੂੰ ਨਜ਼ਰਬੰਦ ਕੀਤਾ ਗਿਆ ਇਸ ਤੇ ਕੀ ਬੰਦ ਕਰ ਬਈ ਉਹੀ ਤਾਂ ਗੱਲ ਕਰ ਲੈਣਾ ਕਿ ਰੀਜ਼ਨ ਤਾਂ ਦੱਸ ਸਕਣਾ ਉਹ ਤਾਂ ਸੁਣ ਲਓ ਮੇਰੇ ਤੁਸੀਂ ਬਾਕੀ ਤਾਂ ਨਾ ਸੁਣਿਓ ਜਿਹੜੇ ਮੈਂ ਰੀਜ਼ਨਸ ਦੇ ਰਿਹਾ ਕਿਉਂ ਰੇਲ ਰੋਕੋ ਕੀਤੀ ਹੈ ਉਹਦਾ ਰੀਜ਼ਨ ਐ ਮੈਂ ਥੋੜੀ ਇਹ ਉੱਠ ਕੇ ਮੈਂ 12 ਵਜੇ ਰਾਤ ਦੇ ਕਹਤਾ ਕਿ ਰੇਲ ਰੋਕ ਤੋ ਉਹਦੇ ਮੈਂ ਰੀਜ਼ਨਸ ਦੇ ਦਿੱਤੇ ਜੀ ਤਮੀਜ਼ ਦੇ ਨਾਲ ਉਹ ਸੁਣ ਲੋ ਤੁਸੀਂ ਫੇਰੇ ਹੀ ਫਾਰਮਰਸ ਨੂੰ ਇਹ ਬਾਰਡਰ ਦੇ ਉੱਤੇ ਗੋਲੀਆਂ ਮਾਰੀਆਂ ਹੈਗੀਆਂ ਬੀਜੇਪੀ ਨੇ ਆਰਐਸਐਸ ਨੇ ਕਿ ਜਥੇਬੰਦੀ ਮਿਲਟਰੀ ਫੋਰਸ ਬਣਾਤੀ ਹੈ ਜਿਹੜਾ ਵੀ ਅਸਲਾ ਬਾਰਡਰ ਤੋਂ ਆਉਂਦਾ ਹੈ ਇਹ ਕਦੇ ਨਹੀਂ ਦੱਸਦੇ ਕਿ ਉਹ ਕਿੱਥੇ ਜਾਂਦਾ ਹੈਗਾ ਉਹ ਸਾਰਾ ਜਿਹੜਾ ਆਰਐਸਐਸ ਦੀ ਫੌਜ ਮਿਲਟਰੀ ਬਣ ਰਹੀ ਹੈ ਉਸ ਨੂੰ ਇਹ ਅਸਲਾ ਦੇ ਹੀ ਜਾਂਦੇ ਉਹਨਾਂ ਨੂੰ ਟ੍ਰੇਨਿੰਗ ਦੇ ਹੀ ਦਿੰਦੇ ਹੈ ਦੇ ਫਾਰਮਰਸ ਦੇ ਉੱਤੇ ਸ਼ੰਭੂ ਵੀ ਤੇ ਇਧਰ ਲਖਨੌਰੀ ਵੀ ਇਹਨਾਂ ਨੇ ਗੋਲੀਆਂ ਮਾਰੀਆਂ ਹੈ ਕਿਆਂ ਉਹਨਾਂ ਦੇ ਟਰੈਕਟਰਾਂ ਦੇ ਇੰਜਣਾਂ ਦੇ ਵਿੱਚ ਖੰਡ ਪਾਤੀ ਹੈ ਕਿ ਉਹ ਸੀਜ਼ ਕਰ ਜਾਣ ਇੰਜਣ ਟਰਾਲੀਆਂ ਤੋੜਤੀਆਂ ਉਹਨਾਂ ਦੀਆਂ ਮੋਟਰਾਂ ਤੋੜਤੀਆਂ ਮੇਰਾ ਮਤਲਬ ਫਿਰ ਜ਼ੀਰੋ ਐਫ ਆਈ ਆਰ ਹੈ ਉੱਥੇ ਸਾਰੇ ਪੰਜਾਬ ਦੇ ਅਫਸਰ ਸੀਗੇ ਤੇ ਜ਼ੀਰੋ ਐਫ ਆਈ ਆਰ ਮੇਰਾ ਮਤਲਬ ਹੈ ਕਾਜ਼ਲੀ ਲਾਂਚ ਕੀਤੀ ਹੈ ਜੀ ਦਾ ਮਤਲਬ ਹੈ ਕਿ ਉਹਦੇ ਕੋਈ ਮਲਜ਼ਮ ਹੀ ਨਹੀਂ ਦਿਖਾਇਆ ਨਾ ਤਾਂ ਉੱਥੋਂ ਦਾ ਹੋਮ ਮਿਨਿਸਟਰ ਦਿਖਾਇਆ ਵਿੱਚ ਨਾ ਉੱਥੋਂ ਦੀ ਪੁਲਿਸ ਡੀਜੀਪੀ ਦਿਖਾਈ ਹੈ ਨਾ ਕਿਤੇ ਸਰਕਾਰ ਦਾ ਨਾਂ ਲਿਆ ਇਸ ਤਰ੍ਹਾਂ ਐਫਆਈਆਰ ਲਿਖਾਤੀ ਹੈ ਮੇਰਾ ਮਤਲਬ ਇਹੰਦਾ ਕਿ ਕੋਈ ਵੀ ਸਾਡੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਇਸ ਕਰਕੇ ਇਹ ਨਾ ਹੀ ਇਹ ਤੇ ਇਹ ਦਮ ਵੱਜੀ ਜਾਂਦੀ ਹੈ ਈਦੀ ਦੀਆਂ ਰੇਡਾਂ ਵੱਜੀ ਜਾਂਦੀਆਂ ਸੀਬੀਆਈ ਦੀਆਂ ਵੱਡੀਆਂ ਹੋ ਰਹੀਆਂ ਜਿੰਨੇ ਵੀ ਸਾਡੇ ਸਿੱਖ ਲੀਡਰ ਹੈ ਉਹ ਡਰ ਦੇ ਬੀਜੇਪੀ ਚ ਭਰਤੀ ਹੋਈ ਜਾਂਦੇ ਆ ਨਾ ਉਹਨਾਂ ਦੇ ਕੋਲੇ ਬੰਦਾ ਨਾ ਫਰਿੰਦਾ ਤੇ ਬੀਜੇਪੀ ਕੀ ਕਰੂਗੀ ਇਹੋ ਜਿਹੇ ਬੰਦਿਆਂ ਨੂੰ ਲੈ ਕੇ ਇਹ ਮੇਰੀ ਸਮਝ ਤੋਂ ਅਲੱਗ ਹੈ ਪਰ ਮੇਰਾ ਮਤਲਬ ਹੈ ਕਿ ਇਹਨਾਂ ਨੂੰ ਡਰਾ ਕੇ ਧਮਕਾ ਕੇ ਬੀਜੇਪੀ ਚ ਵੜੀ ਜਾਂਦੇ ਆ ਅਸੀਂ ਨਹੀਂ ਚਾਹੁੰਦੇ ਕਿ ਇਸ ਤਰ੍ਹਾਂ ਇਹਨਾਂ ਦੇ ਵਿੱਚ ਡਰ ਪੈਦਾ ਕੀਤਾ ਜਾਵੇ ਤੇ ਹੋਰ ਜ਼ਬਰਦਸਤ ਸੀ ਬਾਦਲ ਦੇ ਨਾਲ ਭਾਪੀ ਦੀ ਸੁਣਾ ਹੋ ਰਹੀ ਹੈ ਕਿ ਇਹ ਕਿਸੇ ਤਰ੍ਹਾਂ ਅਕਾ ਲੀਡਰ ਨੰਬਰ ਸਰ ਤੇ ਦੂਜੀਆਂ ਪਾਰਟੀਆਂ ਫੇਰ ਨਾ ਪਾਰਲੀਮੈਂਟਸ ਪਹੁੰਚ ਜਾਣ ਜੇ ਪਾਰਲੀਮੈਂਟ ਤੇ ਸਾਨੂੰ ਜਾਂਦੇ ਆ ਜਿੱਥੇ ਸਾਡਾ ਹੱਕ ਹੈ ਬੋਲਣ ਦਾ ਉੱਥੇ ਮੈਨੂੰ ਸਿਮਰਜੀਤ ਸਿੰਘ ਮਾਨ ਨੂੰ ਬੋਲਣ ਹੀ ਨਹੀਂ ਦਿੰਦੇ ਉੱਥੋਂ ਦਾ ਸਪੀਕਰ ਬਿਰਲਾ ਸਾਹਿਬ ਉਹ ਕਹਿੰਦਾ ਨਹੀਂ ਉਹ ਤਾਂ ਦੇਖਦਾ ਹੀ ਸਰਕਾਰ ਵੱਲ ਪਾਸੇ ਸਾਡੇ ਵੱਲ ਤਾਂ ਦੇਖ ਦੇਗੀ ਸੋ ਇਹ ਸਾਰੀ ਨਾ ਚੀਜ਼ਾਂ ਹੈ ਕਿ ਜਿਹੜੀਆਂ ਇਹ ਕੋਈ ਪ੍ਰੋਜੈਕਟ ਸਾਡੇ ਪੰਜਾਬ ਦੇ ਵਿੱਚ ਲਾਇਆ ਸਾਡੇ ਹੈਡਵਰਕ ਸਾਨੂੰ ਨਹੀਂ ਦਿੰਦੇ ਸਾਡੇ ਪੰਜਾਬੀ ਇਲਾਕੇ ਜਿਹੜੇ ਹਿਮਾਚਲ ਚ ਹੈ ਚੰਡੀਗੜ੍ਹ ਹੈ ਰਾਜਸਥਾਨ ਚ ਹੈ ਹਰਿਆਣਾ ਚ ਹੈ ਉਹ ਉਹਦੀ ਗੱਲ ਨਹੀਂ ਕਰਦੇ ਹੈਗੇ ਪਾਣੀ ਸਾਡੇ ਲਈ ਜਾਂਦੇ ਹੈ ਰਿਪੇਰੀਡ ਲਾਅ ਦੇ ਖਿਲਾਫ ਕਨਸਟੀਟਿਊਸ਼ਨ ਦੇ ਖਿਲਾਫ ਤਾਂ ਮੇਰਾ ਮਸਲਾ ਕਿਹੜੇ ਪਾਸੇ ਅਸੀਂ ਜਾਈਏ ਡਿਬਰੂਗੜ੍ਹ ਇਹ ਜੇ ਉੱਥੇ ਨਹੀਂ ਜਾਣ ਦਿੰਦੇ ਮੰਤਰੀ ਤੁਸੀ ਆਪਣਾ ਜਣਾ ਹੈਗਾ ਵੀ ਜਿਹੜਾ ਐਮਪੀ ਦੇ ਅਜਾ ਤੁਹਾਨੂੰ ਰਿਸਸ ਕੀਤਾ ਇਹ ਨਾ ਨੇ ਪੰਜਾਬ ਸਰਕਾਰ ਨੇ ਕੀ ਥੋੜੀ ਇੱਕ ਐਮਪੀ ਨੂੰ ਅਰਸਟ ਹੌਸ ਕਰਾ ਅਲਮੈਂਟ ਕੀਤੀ ਮੈਨੂੰ ਸਾਰੇ ਤੋਂ ਦੱਸਦੇ ਪਰ ਇਹਨਾਂ ਤਾਂ ਪਾਰਲੀਮੈਂਟ ਨਹੀਂ ਬੋਲਣ ਦਿੰਦੇ ਕਿ ਇੱਥੇ ਇੱਥੇ ਤਾਂ ਹਾਊਸ ਰਿਸਟ ਬਹੁਤ ਸਿੰਪਲ ਹੈ ਮੈਨੂੰ ਤਾਂ ਪਾਰਲੀਮੈਂਟ ਨਹੀਂ ਬੋਲਣ ਦਿੰਦੇ ਇਹ ਉੱਥੇ ਅੜ ਜਾਂਦੇ ਆ ਕਿ ਤਨ ਕਾਈ ਮਿੰਟ ਜਣਾ ਥੂ ਕਰਕੇ ਤੂੰ ਸਿੱਖਾਂ ਦੀ ਗੱਲ ਕਰੇਗਾ ਜਿਹੜੇ ਸਿੱਖ ਬਾਹਰ ਮਾਰੇ ਆ ਮੁਲਕਾਂ ਦੇ ਵਿੱਚ ਕੈਂਡੀਡੇਟ ਯੂਕੇ ਦੇ ਵਿੱਚ ਉੱਥੇ ਪਾਕਿਸਤਾਨ ਦੇ ਵਿੱਚ ਉਹਨਾਂ ਦੀ ਗੱਲ ਕਰੇਗਾ ਕੀ ਸਾਡੀ ਬੇਇੱਜ਼ਤੀ ਹੋਊਗੀ ਬੇਇੱਜ਼ਤੀ ਕਾਜੀ ਹੋਊਗੀ ਲੋਕਾਂ ਨੂੰ ਪਤਾ ਲੱਗੂਗਾ ਕਿ ਇਥੋਂ ਦਾ ਐਮਪੀ ਇਹ ਕੱਲ ਕਰ ਰਿਹਾ ਹੈ ਮੇਰੇ ਸੰਗਰੂਰ ਦੇ ਵਿੱਚ ਇੱਥੇ ਕਤਲ ਕਰਤਾ ਉਹਦਾ ਇਹ ਕਾਲੇ ਦਾ ਇੱਥੇ ਤਨੋਲੇ ਫਿਰ ਉਹ ਜਿਹੜਾ ਸਿੱਧੂ ਸੀਗਾ ਉਹਨੂੰ ਨਜਾਇਜ਼ ਫੜ ਕੇ ਇਹ ਕਿੰਨੇ ਦਿਨ ਉਹਦੇ ਮੁਕੱਦਮੇ ਬਣਾਤੇ ਇੱਥੇ ਲੌਨ ਆਰਡਰ ਪ੍ਰੋਬਲਮ ਬਣਾਤਾ ਸਾਡੇ ਦੁਕਾਨਦਾਰ ਡਰ ਗਏ ਕਿ ਇੱਥੇ ਤਾਂ ਲੋਕੀ ਫੇਰ ਇਹ ਸਟ੍ਰੀਟਸ ਦੇ ਉੱਤੇ ਆ ਗਏ ਮੇਰਾ ਮਤਲਬ ਹੈ ਕਿ ਸਾਡੇ ਜਿਹੜੇ ਇਹ ਲਾਲੇ ਬਣ ਗਏ ਹੈ ਸ਼ਰੀ ਹੈ ਉਹਨਾਂ ਨੂੰ ਡਰੋਂ ਦਾ ਕੀ ਮਤਲਬ ਉਹ ਜਿਹੜੇ ਪਾਣਾ ਸਿੱਧੂ ਇਹ ਇਹ ਪਾਣਾ ਸਿੱਧੂ ਸੀ ਨਾ ਕੋਰਟ ਦੇ ਉੱਤੇ ਉਹ ਕੋਰਟ ਦੂਨੇ ਤਾਂ ਉਹਦੇ ਉੱਤੇ ਝੂਠੇ ਕੇਸ ਕਰਤੇ ਫਿਰ ਉਹ ਵਾਪਸ ਲੈ ਲੇ ਸਾਨੂੰ ਕੀ ਸਮਝਦੇ ਅਸੀਂ ਕ੍ਰਿਮਨਲਸ ਹੈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਕਦੇ ਉਹ ਥੁਰ ਦੇ ਸਾਹਮਣੇ ਬੰਦਿਆਂ ਨਾਲ ਗੱਲ ਕਰ ਲੈਂਦੇ ਆ ਕਦੇ ਇਧਰਲੇ ਬੰਦਿਆਂ ਨਾਲ ਗੱਲ ਕਰ ਦਿੰਦੇ ਆ ਸਾਨੂੰ ਤਾਂ ਟਿੱਕ ਕਰਕੇ ਸਮਝਦੇ ਆ ਜੀ ਮਤਲਬ ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ ਗੈਂਗਸਟਰ ਦੀ ਤੁਸੀਂ ਗੱਲ ਕੀਤੀ ਆ ਹਾਂ ਵੀ ਗੈਂਗਸਟਰਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਜਰੂਰੀ ਹੈ ਪਰ ਉਹ ਇਹ ਉਹੀ ਗੈਂਗਸਟਰ ਨਹੀਂ ਸੀ ਇਹਨਾਂ ਨੇ ਜੀ ਦੀ ਉਹਨੂੰ ਸੇਦੂ ਮੁਸਰ ਨੂੰ ਮਾਰਿਆ ਉਹਦੋਂ ਵੀ ਗੱਲਬਾਤ ਕਰਨੀ ਚਾਹੀਦੀ ਸਾਰਿਆਂ ਨਾਲ ਗੱਲਬਾਤ ਕਰੋ ਜੀ ਸਾਰਿਆਂ ਨੂੰ ਲੈ ਕੇ आओ ਅੰਦਰ ਪਰ ਉਹਨਾਂ ਨੂੰ ਸਜ਼ਾ ਵੀ ਤਾਂ ਹੋਊਗੀ ਉਹਨਾਂ ਨੂੰ ਭਾਈ ਸਾਹਿਬ ਸਜ਼ਾ ਵੀ ਤਾਂ ਹੋਊਗੀ ਨਾ ਪਰ ਉਹਨਾਂ ਨੂੰ ਫਿਰ ਸੋਸਾਇਟੀ ਦੇ ਵਿੱਚ ਆਪਾਂ ਇੰਟਰੋਡਿਊਸ ਕਰਾਂਗੇ ਇਹ ਤਾਂ ਨਹੀਂ ਹੈ ਕਿ ਤੁਸੀਂ ਰਿਪੋਰਟਰ ਹੋ ਤੁਹਾਨੂੰ ਪਤਾ ਹੀ ਨਹੀਂ ਤੁਹਾਨੂੰ ਆਖੇ ਗੋਲੀ ਕੋਈ ਮਾਰ ਦੇਵੇ ਐਂ ਤਾਂ ਨਹੀਂ ਹੋਣਾ ਚਾਹੀਦਾ ਸਮਾਜ ਦੇ ਵਿੱਚ ਸਮਾਰਟ ਦੇ ਵਿੱਚ ਤਾਂ ਗੋਲੀ ਤਾਂ ਵੱਜਣੀ ਚਾਹੀਦੀ ਹੈ ਜੇ ਕਿਸੇ ਨੂੰ ਸ਼ਿਕਾਇਤ ਹੋਵੇ ਜਾਂ ਕਿਸੇ ਨੂੰ ਦਬਕਾ ਆਵੇ ਜਾਂ ਕੁਛ ਆਵੇ ਚੁੱਪ ਕਰਕੇ ਕੋਈ ਮਾਰ ਜਾਂਦਾ ਇਹੋ ਜਿਹੇ ਪੰਜਾਬ ਥੋੜੀ ਆਪਾਂ ਚਾਹੁੰਦੇ ਹਰਿਆਣੇ ਦੇ ਵਿੱਚ ਦੇਖ ਲਓ ਕਿੰਨੇ ਕਤਲ ਹੋ ਗਏ ਉਹ ਰਾਤੀ ਦਾ ਕਤਲ ਹੋ ਗਿਆ ਜਿਹੜਾ ਇਹ ਲੀਡਰ ਸੀਗਾ ਫੇਰ ਅੱਜ ਫੇਰ ਇੱਕ ਸਰਪੰਚ ਨੂੰ ਮਾਰਤਾ ਹੈ ਇੱਕ ਗੁਰਗਾਉਂ ਦੇ ਵਿੱਚ ਬੰਦਾ ਮਾਰਤਾ ਹੈ ਮੇਰਾ ਮਤਲਬ ਤੁਸੀਂ ਇਹੋ ਜਿਹੇ ਰਾਜਟਾ ਹੁੰਦੇ ਆ ਜਿੱਥੇ ਇਹ ਬੰਦੇ ਚੁਪੇ ਹੋਏ ਜਾ ਕੇ ਲੋਕਾਂ ਨੂੰ ਮਾਰਦੇ ਨੇ ਉਹਨਾਂ ਨੂੰ ਅੰਦਰ ਆਪਾਂ ਸੋਸਾਇਟੀ ਦੇ ਵਿੱਚ ਲੈ ਕੇ ਆਈਏ ਉਹਨਾਂ ਨੂੰ ਜਿਹੜੀ ਇਹ ਪਨਿਸ਼ਮੈਂਟ ਮਿਲਦੀ ਹੈ ਉਹ ਤਾਂ ਮਿਲੂਗੀ ਪਰ ਪਰ ਫਿਰ ਫਿਰ ਬੇਲ ਜਿਹੜਾ ਇਹ ਆਸਾਦ ਹੈ ਸਰਸੇਵਾਲਾ ਉਹਨੇ ਇੰਨੇ ਮਾੜੇ ਕੰਮ ਕੀਤੇ ਸਿੱਖਾਂ ਨੂੰ ਕਤਲ ਕੀਤਾ ਸਿੱਖਾਂ ਦੇ ਖਿਲਾਫ ਬੋਲਦਾ ਹੈ ਸਿੱਖਾਂ ਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਉਹਨੂੰ ਇਹ ਬੇਲ ਦੇ ਉੱਤੇ ਛੱਡੀ ਜਾਂਦੇ ਆ ਜੀ ਇੱਕ ਹੀ ਗੱਲ ਹੈ ਜੀ ਮੇਰੇ ਮਤਕ ਕਿਤੇ ਤੁਸੀਂ ਕਦੇ ਵੀ ਤੁਸੀਂ ਸਾਰੇ ਇੰਡੀਪੈਂਡੈਂਟ ਸ਼ਾਇਦ ਹੈਗੇ ਹੋ ਨਿਊਜ਼ਮੈਨ ਕਦੇ ਵੀ ਸਿੱਖ ਪੌਂ ਦੀ ਗੱਲ ਕਿਤੇ ਚੰਡੀਗੜ੍ਹ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਹੋਈ ਹੈ। ਉਹ ਕਬ ਅਗਲਾ ਕੀ ਪ੍ਰੋਗਰਾਮ ਆਪਾਰੀ ਦਾ ਹੁਣ ਅੱਜ ਦੇਖਦੇ ਹਾਂ ਜੀ ਕੀ ਰਿਸਪੌਂਸ ਹੈ ਇਹ ਰੇਲਵੇ ਦਾ ਤੇ ਅਸੀਂ ਜਿਹੜਾ ਕਿਸਾਨਾਂ ਦਾ ਇਹ ਅੰਦੋਲਨ ਹੈ ਜੋ ਤੱਕ ਇਹਦਾ ਉਹਨਾਂ ਤਾ ਪੂਰੀ ਸਮਰਥ ਦਿੱਤੀ ਹੋਈ ਹੈ ਤਰੇ ਸੀ ਇੱਥੇ ਆ ਕਿ ਸਾਰੇ ਇਕੱਠੇ ਹੋ ਇਕੱਠੇ ਹੋ ਇਕੱਠੇ ਕਹਿਣ ਟਹਿ ਕੇ ਅੱਜ ਉਹ ਇੱਕ ਮੰਚ ਦੇ ਉੱਤੇ ਆ ਗਏ ਐ ਸਾਨੂੰ ਸ਼ਾਂਤੀ ਹੈ ਤੇ ਇਹਨਾਂ ਦੀਆਂ ਮੰਗਾਂ ਜਾਇਜ਼ ਹੈ ਕਿਆਂ ਇਹ ਮੰਨ ਜਾਣੀਆਂ ਚਾਹੀਦੀਆਂ ਸਰਕਾਰ ਨੂੰ ਮੰਨ ਤੋਂ ਤੁਹਾਡੇ ਕੋਲ ਇਲੈਕਸ਼ਨ ਦੀ ਕੀ ਧਾਰੀ ਐ MP ਚੋਣਾ ਦੁਬਾਰਾ ਆ ਰਹੀਆਂ ਉਹ ਤਾਂ ਤੁਸੀਂ ਇਥੋਂ ਨੇ ਪਿੰਡ-ਪਿੰਡ ਤੇ ਅਸੀਂ ਤਾਂ ਸਾਡੇ ਕਾਰਡਸ ਪਹੁੰਚੇ ਹੋਏ ਐ ਅਸੀਂ ਸਾਰੇ ਗ੍ਰਾਂਟਸ ਮੰਡੇ ਹੋਏ ਐ ਸਾਰੇ ਪਾਸੇ ਇਹ ਤਿਆਰੀ ਐ ਸਾਡਾ ਕੌਸ਼ਲ ਸਾਹਿਬ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਤੁਸੀਂ ਗੈਂਗਸਟਰਾਂ ਦੀ ਗੱਲ ਕੀਤੀ ਹੈ ਕਾਨੂੰਨ ਇਹ ਕਹਿੰਦਾ ਕਿ ਕਿਸੇ ਕੋਲੇ ਅਧਿਕਾਰ ਨਹੀਂ ਹੈਗਾ ਕਿ ਕਿਸੇ ਵੀ ਗੈਂਗਸਟਰ ਨੂੰ ਫੋਕ ਦੋ ਗੋਲੀ ਮਾਰ ਕੇ ਮਾਰ ਦੋ ਉਹਨਾਂ ਕੋਲੇ ਪੁਲਿਸ ਵੀ ਕਾਨੂੰਨ ਦੇ ਅਧੀਨ ਹੁੰਦੀ ਹੈ ਪੁਲਿਸ ਉਹਨਾਂ ਦਾ ਟਰਾਇਲ ਲਵੇ ਕੋਰਟ 'ਚ ਉਹਨਾਂ ਨੂੰ ਫਿਨਿਸ਼ ਕਰੇ ਤੇ ਦੇਸ਼ ਦਾ ਕਾਨੂੰਨ ਦੱਸੇ ਕਿ ਉਹਨਾਂ ਨਾਲ ਕੀ ਹੋਣਾ ਚਾਹੀਦਾ ਮੇਰਾ ਤਾਂ ਸਵਾਲ ਬਾਈ ਜੀ ਇਹ ਸੀ ਵੀ ਗੈਂਗਸਟਰ ਸਮਾਜ ਦੇ ਵਿੱਚ ਆਉਣ ਵਾਲਾ ਲੰਦਾ ਜਿਹਦੇ ਉੱਪਰ ਕਤਲ ਦੇ ਇਨਕੀ ਨਾਂ ਪਰ ਜੇ ਤੋਂ ਉਹ ਠੇ ਤਾਂ ਉਹਨੂੰ ਆਪਾਂ ਸਮਾਜ 'ਚ ਨਹੀਂ ਨਾ ਲਿਆ ਸਕਦੇ ਇਹਦਾ ਸਵਾਲ ਫੇਰ ਜੇ ਉਹ ਬੰਦੇ ਦੇ ਪੁੱਤ ਬਣ ਜਾਂ ਜਾਣ ਫੇਰ ਕੀ ਹੈ ਇਹ ਉਹ ਸਹੀ ਹੈ ਹਾਂ ਫੇਰ ਇਹ ਵੀ ਮੈਨੂੰ ਲੱਗਦਾ ਨਹੀਂ ਹੈਗਾ ਆਪਾਂ ਮੰਨ ਲਓ ਮੇਰਾ ਸਿਰਫ ਸਵਾਲ ਹੈ ਤੁਹਾਡੇ ਖਿਆਲਤ ਹੈ ਮੇਰੇ ਖਿਆਲਤ ਹੋਰ ਹੈ ਨਹੀਂ ਮੈਂ ਤਾਂ ਸਵਾਲ ਇਹ ਇਹਨਾਂ ਨੂੰ ਆਪਾਂ ਸਮਾਜ ਦੇ ਵਿੱਚ ਵਾੜੀਏ ਹਾਂ ਸਹੀ ਹੈ ਤੁਹਾਡੇ ਨਹੀਂ ਤਾਂ ਐਵੇਂ ਗੋਲੀ ਮਾਰ ਦਿੰਦੇ ਕਿ ਕਿਸੇ ਨੂੰ ਕੋਈ ਪਤਾ ਨਹੀਂ ਹੈ ਕਿ ਤੁਹਾਨੂੰ ਮਾਰ ਦਿੰਨ ਕਦੋਂ ਬਗਾਰ ਬਗੈਰ ਕਿਸਾਨਾਂ ਦੇ ਤੋਂ ਦੇ ਨਸ਼ਾ ਕਰਨ ਦੀ ਜਿਹੜੀ ਮੌਤ ਹੋ ਜਾਂਦੀ ਹੈ ਕਿਸਾਨਾਂ ਦੇ ਨਸ਼ਾ ਕਰਨ ਦੀ ਕੀ ਜੀ ਖਨੌਰੀ ਬਾਰਡਰ ਤੇ ਹਾਂ ਖਨੌਰੀ ਮੌਤ ਬੜੀ ਐਫ ਆਈ ਆਰ ਜ਼ੀਰੋ ਐਫ ਆਈ ਆਰ ਉਹਦੇ ਉੱਤੇ ਦੇਖੋ ਸਾਰੇ ਅਫਸਰ ਪੰਜਾਬ ਦੇ ਉੱਥੇ ਹਾਜ਼ਰ ਸਿਕੇ ਬਾਰਡਰ ਦੇ ਉੱਤੇ ਉੱਥੇ ਸਾਰੇ ਪੁਲਿਸ ਦੇ ਵਿਭਾਗ ਦੇ ਸਿਗੇ ਡੀ ਸੀ ਸੀ ਦੇ ਸਾਰੇ ਫਿਰ ਜ਼ੀਰੋ ਐਫ ਆਈ ਆਰ ਦਾ ਕੀ ਮਤਲਬ ਹੈ ਜਿਹੜਾ ਹਰਿਆਣੇ ਦਾ ਹੋਮ ਮਿਨਿਸਟਰ ਹੈ ਤੇ ਭਾਜਪਾ ਹੈ ਤੇ ਹਰਿਆਣੇ ਦੀ ਪੁਲਿਸ ਹੈ ਤੇ ਸੈਂਟਰ ਦੀ ਹੋਮ ਮਿਨਿਸਟਰੀ ਹੈ ਤੇ ਜਿਹੜੇ ਆਰਐਸਐਸ ਦੇ ਬਦਮਾਸ਼ ਨੇ ਜਿਹੜਾ ਇਹਨਾਂ ਨੇ ਨਵਾਂ ਵਿੰਗ ਬਣਾਇਆ ਮਿਲਟਰੀ ਵਿੰਗ ਉਹ ਉਹਨਾਂ ਦੇ ਉੱਤੇ ਉਹਨਾਂ ਦੇ ਨਾਮ ਕਿਉਂ ਨਹੀਂ ਲਿਖੇ ਗਏ ਦੇਖ ਮੰਤਰੀ ਕਿਵੇਂ ਦੇਖਦੇ ਹੋ ਕਿ ਪਹਿਲਾਂ ਕਿਸਾਨਾਂ ਵੱਲੋਂ ਵੀ ਜਿਹੜਾ ਰੇਲ ਰੋਕੋ ਦਾ ਜਿਹੜਾ ਇੱਕ ਕਾਲ ਦਿੱਤੀ ਗਈ ਸੀ ਉਹਨਾਂ ਨੇ ਪ੍ਰੋਟੈਸਟ ਕੀਤਾ ਤੁਸੀਂ ਦੋ ਵਾਰ ਕਾਲ ਦਿੱਤੀ ਹੈਗੀ ਪਰ ਤੁਹਾਨੂੰ ਹੀ ਕਿਉਂ ਰੋਕਿਆ ਜਾਂਦਾ ਹੈਗਾ ਇਹ ਤੁਸੀਂ ਮੈਨੂੰ ਸੰਗਰੂਰ ਵਾਲੇ ਹੋਰ ਤਖੜਾ ਕਰ ਦੋਗੇ ਫਿਰ ਨਹੀਂ ਰੋਕਣਗੇ ਹੋ ਰਹੀ ਹੈ ਮੈਂ ਕਿਹਦਾ ਤਾਂ ਅੱਜ ਅੱਜ ਦੇ ਜਿਹੜੀ ਤੁਹਾਨੂੰ ਘਰ ਦੇ ਵਿੱਚ ਰੱਖਿਆ ਗਿਆ ਤਾਂ ਅੱਜ ਕੀ ਕਹਿਣਾ ਚਾਹੋਗੇ ਤੇ ਅਗਲਾ ਐਕਸ਼ਨ ਤੁਹਾਡੀ ਪਾਰਟੀ ਵੱਲੋਂ ਕੀ ਦਿੱਤਾ ਜਾਊਗਾ ਇਹ ਅੱਜ ਜਿਹੜਾ ਨਤੀਜਾ ਨਿਕਲੂਗਾ ਰੋਕੋ ਦਾ ਉਸ ਤੋਂ ਬਾਅਦ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ ਤੇ ਦੇਖਾਂਗੇ ਕਿ ਸਾਡੀ ਕਿੰਨੀ ਸਟਰੈਂਥ ਹੈਗੀ ਹੈ ਫਿਰ ਉਹਦੇ ਮੁਤਾਬਕ ਅਸੀਂ ਨੈਕਸਟ ਕਹਾਂਗੇ ਪਰ ਮੇਨ ਇਸ਼ੂ ਹੈ ਕਿ ਸਾਡੀਆਂ ਜਿਹੜੀਆਂ ਗੱਲਾਂ ਮੈਂ ਕੀਤੀਆਂ ਇਹਦੇ ਵੱਲ ਸੈਂਟਰ ਤੇ ਪੰਜਾਬ ਗਵਰਨਮੈਂਟ ਕਿਉਂ ਨਹੀਂ ਇਹ ਗੌਰ ਕਰਦੀ ਤੇ ਪੁਲਿਸ ਦਾ ਮਤਲਬ ਹੈ ਕਿ ਇਹ ਤੁਸੀਂ ਗਵਰਨਮੈਂਟ ਨੂੰ ਇਤਲਾਹ ਦਿਓ ਕਿ ਪੁਲਿਸ ਕਿਉਂ ਨਹੀਂ ਇਤਲਾਹ ਦੇ ਰਹੀ ਕਿ ਆ ਇਹਨਾਂ ਦੇ ਰੋਸ ਹੈਗੇ ਆ ਜਦੋਂ ਮੈਂ ਐਸਐਸਪੀ ਸੀਗਾ ਮੈਂ ਪੂਰੀ ਇਤਲਾਹ ਬਤੌਰ ਐਸਐਸਪੀ ਪਿੰਡਰਾ ਵਾਲਿਆਂ ਦੇ ਜਿਹੜਾ ਇਹ ਜਦੋਂ ਜੈ ਸੀ ਦਿੰਦਾ ਰਿਹਾ ਸੀਗਾ ਕਿ ਨਾ ਕਰੋ ਨਾ ਕਰੋ ਜਿਵੇਂ ਰੇਲਵੇ ਦਾ ਮਾਸਟਰ ਰੇਲ ਸਟੇਸ਼ਨ ਮਾਸਟਰ ਸਿਗਨਲ ਦਿੰਦਾ ਮੈਂ ਤਾਂ ਸਿਗਨਲ ਦੇ ਹੀ ਜਾਂਦਾ ਸੀ ਕਿ ਨਾ ਕਰੋ ਨਾ ਕਰੋ ਇਹਦੇ ਨਾਲ ਬਹੁਤ ਜ਼ਿਆਦਾ ਭਖ ਜੂਗੀ ਗੱਲ ਮਾਨ ਸਰ ਕਿੰਨੇ ਵਜੇ ਤੁਹਾਨੂੰ ਨਜ਼ਰਬੰਦ ਕੀਤਾ ਗਿਆ ਪੁਲਿਸ ਮੈਨੂੰ ਰਾਤ ਨੂੰ ਘਰ ਤਾਂ ਸੀਗੇ ਲਾਸਟ ਵਾਰ ਨਹੀਂ ਕੀਤਾ ਇਹ ਦੱਸ ਵਿਵੇਸ਼ ਨੂੰ ਅਜੇ ਨਜ਼ਰਬੰਦ ਕੀਤਾ ਚ ਮਹੂਰੀਅਤ ਦਾ ਅਧਿਕਾਰ ਪੁੰਗਿਆ 31 ਤੋਂ ਟੈਸਟ ਕਰਨ ਦਾ ਕੀ ਸਮਝ ਜੋ ਵੀ ਸਟੇਟ ਗਵਰਨਮੈਂਟ ਸੈਂਟਰ ਦੇ ਇਸ਼ਾਰੇ ਤੇ ਸਭ ਕੁਝ ਕਰ ਬਿਲਕੁਲ ਇਹ ਮੇਰੇ ਮਨ ਤੋਂ ਦੋਨੇ ਨਹੀਂ ਸਾਢੇ ਤੱਕ ਸੁਣ ਰਹੀ ਦੀ ਇਹ ਨਾ ਤਾਂ ਇਹ ਆਮ ਆਦਮੀ ਪਾਰਟੀ ਸੁਣ ਰਹੀ ਹੈ ਇਹ ਵੀ ਸੈਂਟਰ ਦੇ ਨਾਲ ਰਲ ਕੇ ਇਹ ਝੂਠੇ ਮੁਕਾਬਲੇ ਕਰਨ ਲੱਗ ਪਈ ਹੈ ਜਿਹੜੇ ਮੈਂ ਤੁਹਾਨੂੰ ਲਖਾਇਆ ਹੋਣੇ ਦੋਨੋਂ ਇੱਕ ਥੈਲੀ ਦੇ ਵਿੱਚ ਵੜ ਗਏਗੇ ਇਹਦੇ ਸੰਬੰਧ ਵਿੱਚ ਤੁਸੀਂ ਪਹਿਲਾਂ ਵੀ ਰਿਟਨ ਚ ਕੰਪਲੇਨ ਲਿਖਤੀ ਸੀ ਮੈਨੂੰ ਲੱਗਦਾ ਸ਼ਾਇਦ ਸਪੀਕਰ ਜੀ ਅਸੀਂ ਡੀਸੀ ਡੀਸੀਆਂ ਨੂੰ ਸਾਰੇ ਮੈਮੋਰੰਡਮ ਡੀਸੀਆਂ ਨੂੰ ਦਿੱਤੇ ਹੈ ਜੀ ਇਹ 22 ਫਿਬਰੂਰੀ ਨੂੰ ਅਸੀਂ ਸਾਰੇ ਡੀਸੀਆਂ ਨੂੰ ਇਹ ਮੈਮੋਰੰਡਮ ਇਹ ਸਾਰੀਆਂ ਦਲਾਂ ਦੇ ਦਿੱਤੇ ਹੈ ਇਹ ਤਾਂ ਮਤਲਬ ਹੈ ਕਿ ਗਵਰਨਮੈਂਟ ਆਫ ਇੰਡੀਆ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਸਾਰਾ ਪਤਾ ਹੈ ਕਿ ਕੀ ਹੋ ਰਿਹਾ ਹੈ ਤੇ ਅਜੇ ਤੱਕ ਨੋਟਿਸ ਕਿਉਂ ਨਹੀਂ ਦਿੱਤਾ ਫਿਰ ਹੁਣ ਦੇਖੋ ਕੈਂਡੀਡੇਟ ਦੇ ਵਿੱਚ ਇੰਡੀਆ ਦੇ ਹਾਈ ਕਮਿਸ਼ਨਰ ਨੂੰ ਗਾਲੀ ਨਹੀਂ ਕੱਢ ਦਿੱਤੀ ਉੱਥੇ ਇੰਨੇ ਸਿੱਖ ਇਕੱਠੇ ਹੋ ਗਏ ਹੁਣ ਯੂਕੇ ਦੇ ਵਿੱਚ ਐਂਬੈਸੀ ਨੂੰ ਘੇਰ ਲੱਗ ਪਏ ਐ ਇਹ ਤਾਂ ਮੇਰਾ ਮਤਲਬ ਹੈ ਇੰਟਰਨੈਸ਼ਨਲੀ ਸਿੱਖ ਇੰਨੇ ਡਿਸਟਰਬਡ ਹੋਏ ਪਏ ਐ ਤੇ ਇੰਡੀਆ ਠੀਕ ਹੈ ਬਾਅਦ ਸਿੱਖਾਂ ਨੂੰ ਮਰਵਾ ਰਹੀ ਹੈ ਪਰ ਇੰਡੀਆ ਦੀਆਂ ਟੈਂਟ ਐਂਬੈਸੀਆਂ ਹੈਗੀਆਂ ਉੱਥੇ ਚਾਰ ਪੰਜ ਬਾਬੂ ਆ ਪਰ ਸਿੱਖ ਤਾਂ ਸਾਰੇ ਪਾਸੇ ਸਾਰੀ ਦੁਨੀਆ ਚੋਂ ਫੈਲ ਗਏ ਹੁਣ ਮਾਸੀ ਤੰਗ ਦੀ ਕੀ ਐ ਫਲਸਫੀ ਉਹ ਕੰਦੀ ਐ ਕਿ ਜਿਹੜਾ ਦਿਹਾਤੀ ਏਰੀਆ ਜੇ ਉਹ ਸ਼ਹਿਰੀਆਂ ਨੂੰ ਘੇਰ ਲਵੇ ਤਾਂ ਫੇਰ ਇਹ ਜਿਹੜੀ ਰੈਵੋਲੂਸ਼ਨ ਐ ਜਦੋਂ ਜਦ ਤਾ ਇਹ ਕਾਮਯਾਬ ਹੋ ਜਾਂਦੀ ਐ ਹੁਣ ਇਹ ਇੰਡੀਆ ਐਂਬੈਸੀਜ਼ ਦਾ ਆਪਣੀ ਸਵਹੀਰ ਖੰਨੇ ਠਹਿਗੇ ਸਾਰੇ ਪਾਸੇ ਸਿੱਖ ਐ ਤਾਂ ਘਰੇ ਹੋਏ ਐ ਇਹ ਕਿਵੇਂ ਪੰਗਾ ਲੈਸਾ ਦੇ ਸਿੱਖਣ ਵਾਲਾ ਫੜ ਕੇ ਕਿ ਤੁਸੀਂ ਕੈਂਡੀਡੇਟ ਮਾਰ ਦੋ ਪਾਕਿਸਤਾਨ 'ਚ ਮਾਰ ਦੋ ਤੇ ਪਾਕਿਸਤਾਨ ਅਜੇ ਤੱਕ ਬੋਲਿਆ ਨਹੀਂ ਕੈਂਡੀਡੇਟ ਤਾਂ ਬੋਲ ਪਿਆ ਮਾਨ ਸਾਹਿਬ ਆਪਣੇ ਕੋਈ ਸਾਥੀ ਵੀ ਗ੍ਰਿਫਤਾਰ ਕੀਤੇ ਜਾਂ ਨਹੀਂ ਹਾਂ کافی ਬਲੇਡ ਸਾਹਿਬ ਫਿਰ ਉਧਰ ਮਾਜੇ ਦੇ ਵਿੱਚ ਰਿਪੋਰਟ ਆਈਆਂ ਕਿ ਉਹ ਗ੍ਰਿਫਤਾਰ ਕੀਤੇ ਆ ਕਾਫੀ ਅਸੀਂ ਕੋਈ ਗੱਲ ਨਹੀਂ ਗੱਡੀ ਉੱਤੋਂ ਲੰਘ ਜੂਗੀ ਯਾਰ ਅਸੀਂ ਬੜੀ ਇੱਕ ਮਿੰਟ ਗੱਲ ਸਮਝ ਚੋਣੀ ਜਿਹੜਾ ਧਰਮਾ ਚੱਲਦਾ ਇਹ ਜਿਹੜਾ ਜਦ ਤੱਕ ਇੱਥੇ ਬੈਠੋ ਮੁਰਦਾਬਾਦ ਮੁਰਦਾਬਾਦ ਮੁਕਤੀ ਸਰਕਾਰ ਮੁਰਦਾਬਾਦ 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 ਜਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਬੰਦੀ ਸਿੰਘਾਂ ਨੂੰ ਰਿਹਾ ਕਰੋ ਰਿਹਾ ਕਰੋ ਰਿਹਾ ਕਰੋ ਵਹਾਲ ਕਰੋ ਵਹਾਲ ਕਰੋ ਵਹਾਲ ਕਰੋ ਸ਼ੰਕਰ ਸਰਕਾਰ ਮੁਬਾਰਕ ਸਿੱਖਿਆ ਦੀ ਕਾਤਲ ਸਰਕਾਰ ਮੁਬਾਰਕ